ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਇੱਕ ਹੋਰ ਬਾਬੇ ਦੀ ਅਸੀਂ ਵੀਡੀਓ ਲੈ ਕੇ ਹਾਜ਼ਰ ਹੋਇਆ। ਭਾਈ ਬਾਬਿਆਂ ਦੇ ਤਾਂ ਸੱਚੀ ਮੌਜਾਂ ਹੀ ਮੌਜਾਂ ਨੇ। ਤੁਸੀਂ ਦੇਖ ਹੀ ਸਕਦੇ ਹੋ ਕਿ ਬਾਬਾ ਕਿਵੇਂ ਪਖੰਡ ਜਿਹਾ ਕਰਦਾ ਆਉਂਦਾ ਨਜ਼ਰ ਆਉਂਦਾ, ਤਾਂ ਕਰਦੇ ਕਰਦੇ ਉਹ ਡਿੱਗ ਜਾਂਦਾ, ਐਂ ਲੱਗਦਾ ਜਿਵੇਂ ਬੇਹੋਸ਼ ਜਿਹਾ ਹੋ ਗਿਆ। ਤਾਂ ਉਸ ਤੋਂ ਬਾਅਦ ਜਿਹੜੀਆਂ ਸੰਗਤਾਂ ਦੀਆਂ ਪਤਾ ਨਹੀਂ ਭਾਈ ਉਹਦੇ ਚੇਲੀਆਂ ਰੱਖੀਆਂ ਹੋਈਆਂ ਨੇ, ਫਟਾਫਟ ਬਾਬੇ ਨੂੰ ਚੱਕਣ ਦੀਆਂ ਜਿਹੜੇ ਕਿ ਕੋਸ਼ਿਸ਼ਾਂ ਕਰਦੀਆਂ ਨੇ। ਤਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਵੇਂ ਬਾਬੇ ਨੇ ਸੱਚੀ ਫਿਲਮਾਂ ਦੇ ਸੀਨ ਭਾਈ ਜਮਾਂ ਫੇਲ ਕਰ ਦਿੱਤੇ। ਮੈਂ ਕਿਹਾ ਲੱਗਦਾ ਹੀ ਨਹੀਂ ਕਿ ਬਾਬੇ ਨੇ ਕੋਈ ਫਿਲਮ ਉਹ ਕੀਤੀ ਆ। ਲੋਕ ਕਹਿ ਰਹੇ ਨੇ ਬਾਬੇ ਨੂੰ ਦੌਰਾ ਪੈ ਗਿਆ, ਲੋਕ ਕਹਿੰਦੇ ਨੇ ਬਾਬੇ ਨੂੰ ਅਟੈਕ ਆ ਗਿਆ। ਲੋਕ ਭਾਈ ਕੁਛ ਨਹੀਂ ਹੋਇਆ ਇਹਦੇ 'ਚ, ਜਿਹੜੀ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਉਹ ਆ ਗਏ ਸੀ, ਸਰੀਰ ਨੇ ਝੱਲਿਆ ਨਹੀਂ, ਤਾਂ ਕਰਕੇ ਜਿਹੜਾ ਕਿ ਇਹ ਨੀਚੇ ਡਿੱਗ ਗਿਆ। ਤੇ ਇਸ ਦੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਤਾਂ ਸਮਝ ਨਹੀਂ ਆਉਂਦੀ ਕਿ ਲੋਕ ਕਿਉਂ ਲੋਕਾਂ ਨੂੰ ਮੂਰਖ ਬਣਾ ਰਹੇ ਨੇ। ਇੱਥੇ ਲੋਕ ਸਮਝਦੇ ਕਿਉਂ ਨਹੀਂ ਕਿ ਤੁਸੀਂ ਚਾਹੇ ਜਿਹੜੇ ਮਰਜ਼ੀ ਧਰਮ ਨੂੰ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਅਸੀਂ ਕਿਸੇ ਵੀ ਧਰਮ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਧਰਮ ਦਾ ਉਸ ਤਰੀਕੇ ਦੇ ਨਾਲ ਪ੍ਰਚਾਰ ਘੱਟ ਤੇ ਲੋਕਾਂ ਨੂੰ ਗੁੰਮਰਾਹ ਜ਼ਿਆਦਾ ਕਰ ਰਿਹਾ। ਜੋ ਇਤਿਹਾਸ ਹੈ ਹੀ ਨਹੀਂ, ਜੋ ਚੀਜ਼ ਹੈ ਹੀ ਨਹੀਂ, ਉਸਦੇ ਉਲਟ ਲੋਕਾਂ ਨੂੰ ਪੇਸ਼ ਕੀਤੀ ਜਾਂਦੀ ਹੈ। ਜੋ ਧਰਮ ਕੋਈ ਵੀ ਮਾੜਾ ਨਹੀਂ ਹੈਗਾ, ਧਰਮ ਸਾਰੇ ਚੰਗੇ ਨੇ, ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਹਾਂ, ਪਰ ਜਦੋਂ ਉਸ ਧਰਮ ਨੂੰ ਲੈ ਕੇ ਲੋਕਾਂ ਦੇ ਸਾਹਮਣੇ ਗਲਤ ਚੀਜ਼ ਪੇਸ਼ ਕੀਤੀ ਜਾਂਦੀ ਹੈ ਤਾਂ ਫਿਰ ਚੀਜ਼ ਜ਼ਰੂਰ ਸਵਾਲ ਖੜੇ ਕਰਦੀ ਹੈ। ਕਿਹੜੇ ਦੇਵੀ ਦੇਵਤੇ ਸੀ ਜਿਹੜੇ ਲੋਕਾਂ 'ਚ ਭੂਤਾਂ ਕੱਢਦੇ ਸੀ, ਐਵੇਂ ਬੈਠ ਕੇ ਸਿਰ ਘੁਮਾਉਂਦੇ ਸੀ, ਖੁੱਲੇ ਵਾਲ ਕਰਕੇ ਐਵੇਂ ਡਰਾਮੇ ਕਰਦੇ ਸੀ? ਕਿਹੜਾ ਦੇਵੀ ਦੇਵਤਾ ਸੀ ਜਿਹੜੇ ਇਹ ਲੋਕ ਬਣਾਉਂਦੇ ਨੇ? ਜਾਂ ਹੋਰ ਕਿਹੜੇ ਅਜਿਹੇ ਗੁਰੂ ਪੀਰ ਰਹੇ ਨੇ ਜਿਨ੍ਹਾਂ ਨੇ ਇਸ ਤਰੀਕੇ ਦੇ ਨਾਲ ਲੋਕਾਂ ਦਾ ਇਲਾਜ ਕੀਤਾ ਹੋਵੇ, ਫੂਕਾਂ ਮਾਰ ਕੇ ਇਲਾਜ ਕੀਤਾ ਹੋਵੇ, ਪਾਣੀ ਦੇ ਛਿੱਟੇ ਦੇ ਕੇ ਇਲਾਜ ਕੀਤਾ ਹੋਵੇ? ਕਿਹੜਾ ਅੱਜ ਤੱਕ ਰਿਹਾ? ਤਾਂ ਇਹ ਲੋਕਾਂ ਨੂੰ ਜਿਹੜਾ ਕਿ ਇਤਿਹਾਸ ਦੇ ਉਲਟ ਗੁੰਮਰਾਹ ਕਰਨ ਵਾਲੀਆਂ ਚੀਜ਼ਾਂ ਪੇਸ਼ ਕੀਤੀਆਂ ਜਾ ਰਹੀਆਂ ਨੇ। ਤਾਂ ਸਭ ਤੋਂ ਵੱਡੀ ਗੱਲ ਲੋਕਾਂ ਦੀ ਹੈ ਜਿਹੜੇ ਅਜਿਹੇ ਲੋਕਾਂ ਦੇ ਪਿੱਛੇ ਲੱਗ ਕੇ ਗੁੰਮਰਾਹ ਹੋ ਰਹੇ ਨੇ, ਮੂਰਖ ਬਣ ਰਹੇ ਨੇ। ਤੁਸੀਂ ਖੁਦ ਸੋਚੋ ਵੀ ਅਜਿਹਾ ਕਿਸੇ ਬਾਬੇ ਨੇ, ਕਿਸੇ ਦੇਵੀ ਦੇਵਤੇ ਨੇ ਕੀਤਾ, ਕਿਸੇ ਗੁਰੂ ਪੀਰ ਨੇ ਕੀਤਾ ਕਿ ਉਹ ਲੋਕਾਂ ਨੂੰ ਘਰੇ ਬੁਲਾ ਕੇ ਡੇਰੇ ਲਾਉਂਦਾ ਹੋਵੇ ਅਤੇ ਘਰੇ ਡੇਰਿਆਂ ਦੇ ਵਿੱਚ ਉਹਨਾਂ ਨੇ ਸੂਟੇ ਲਾਏ ਹੋਣ, ਸ਼ਰਾਬਾਂ ਪੀ ਕੇ ਲੋਕਾਂ ਦਾ ਇਲਾਜ ਕੀਤਾ ਹੋਵੇ, ਲੋਕਾਂ ਦੇ ਘਰਾਂ ਦੇ ਮਸਲੇ ਹੱਲ ਕੀਤੇ ਹੋਣ? ਕਿਸੇ ਦਾ ਵੀ ਇਤਿਹਾਸ ਦੱਸ ਦਿਓ ਜਿਹਦੇ ਵਿੱਚ ਇਹ ਲਿਖਿਆ ਹੋਵੇ ਕਿ ਬਾਬੇ ਐਦਾਂ ਕਰਕੇ ਜਿਹੜੇ ਕਿ ਮਸਲੇ ਹੱਲ ਕਰਦੇ ਸੀ। ਤਾਂ ਲੋਕਾਂ ਨੂੰ ਸਮਝਣ ਦੀ ਜ਼ਰੂਰਤ ਹੈ। ਪਖੰਡਵਾਦ ਤੋਂ ਜਿੰਨਾ ਬਚਿਆ ਜਾ ਸਕਦਾ ਓਨਾ ਬਚੋ, ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਪਖੰਡਵਾਦ ਦੇ ਵਿੱਚ ਫਸਦੇ ਜਾ ਰਹੇ ਹੋ, ਤੁਹਾਡਾ ਨਿਕਲਣਾ ਬੇਹੱਦ ਮੁਸ਼ਕਿਲ ਹੈ। ਅੰਧ ਵਿਸ਼ਵਾਸ ਨੂੰ ਜੇਕਰ ਤੁਸੀਂ ਰੋਕਣਾ ਨਹੀਂ ਤਾਂ ਘੱਟੋ ਘੱਟ ਅੰਧ ਵਿਸ਼ਵਾਸ ਦੇ ਵਿੱਚ ਜਿਹੜਾ ਕਿ ਇਸ ਨੂੰ ਵਧਾਵਾ ਤਾਂ ਨਾ ਦਿਓ। ਤੁਸੀਂ ਇਹਨਾਂ ਲੋਕਾਂ ਦੇ ਡੇਰਿਆਂ ਦੇ ਵਿੱਚ ਜਾਂਦੇ ਹੋ, ਤਾਂ ਹੀ ਤਾਂ ਅੱਜ ਥਾਂ ਥਾਂ ਦੇ ਉੱਤੇ ਡੇਰੇ ਖੁੱਲ੍ਹ ਗਏ ਨੇ। ਤੁਹਾਡੇ ਵਰਗੇ ਲੋਕਾਂ ਨੇ ਇਹਨਾਂ ਬਾਬਿਆਂ ਦੀ, ਇਹਨਾਂ ਪਖੰਡੀਆਂ ਦੀ ਇੰਨੀ ਕੁ ਚੜ੍ਹਾਈ ਕਰ ਦਿੱਤੀ ਹੈ ਕਿ ਹੁਣ ਇਹ ਬਾਬੇ ਗਲੀ ਮੁਹੱਲਿਆਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਇਹਨਾਂ ਨੇ ਡੇਰੇ ਡੂਰੇ ਜੇ ਖੋਲ੍ਹਣੇ ਸ਼ੁਰੂ ਕਰ ਦਿੱਤੇ, ਲੋਕਾਂ ਨੂੰ ਪੁੱਛਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਲੋਕਾਂ ਦੀਆਂ ਚੌਂਕੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਕਿਹਾ ਪੁੱਛੋ ਕੁਛ ਨਾ, ਉਹ ਕੰਮ ਸ਼ੁਰੂ ਕਰ ਦਿੱਤੇ ਜਿਹੜੇ ਅਸੀਂ ਸੁਣੇ ਵੀ ਨਹੀਂ ਸੀ ਵੀ ਅਜਿਹਾ ਵੀ ਕੁਝ ਹੋਇਆ ਹੋਣਾ। ਤਾਂ ਇਹ ਲੋਕਾਂ ਨੂੰ ਮੂਰਖ ਬਣਾਉਂਦੇ ਨੇ। ਤਾਂ ਸਭ ਤੋਂ ਵੱਡੀ ਗਲਤੀ ਲੋਕਾਂ ਦੀ ਆ। ਜੇਕਰ ਲੋਕ ਸਮਝਣਗੇ ਤਾਂ ਅਜਿਹੇ ਬਾਬੇ ਨੂੰ ਭਜਾਉਣਾ ਕੋਈ ਔਖੀ ਗੱਲ ਨਹੀਂ, ਪਰ ਜੇਕਰ ਤੁਹਾਡੇ ਵਰਗੇ ਲੋਕ ਇਹਨਾਂ ਬਾਬਿਆਂ ਦੇ ਜਾ ਕੇ ਪੈਰਾਂ ਦੇ ਵਿੱਚ ਡਿੱਗਣਗੇ ਤਾਂ ਫਿਰ ਜਿਹੜੇ ਅੱਜ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਇੱਕ ਇੱਕ ਡੇਰਾ ਨਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਹੋ ਜਾਊਗਾ ਕਿ ਘਰ ਘਰ ਲੋਕ ਆਪਦੇ ਡੇਰੇ ਖੋਲ੍ਹਣੇ ਸ਼ੁਰੂ ਕਰ ਦੇਣਗੇ। ਤਾਂ ਪਖੰਡਵਾਦ ਤੋਂ ਬਚੋ ਤੇ ਲੋਕਾਂ ਨੂੰ ਵੀ ਪਖੰਡਵਾਦ ਤੋਂ ਬਚਣ ਦੀ ਸਲਾਹ ਦਿਓ। ਤੁਹਾਡੇ ਇਲਾਕੇ, ਤੁਹਾਡੇ ਗਲੀ ਮੁਹੱਲੇ ਤੁਹਾਨੂੰ ਕੋਈ ਵੀਡੀਓ ਅਜਿਹੀ ਨੈੱਟ ਤੋਂ ਮਿਲ ਜਾਂਦੀ ਹੈ ਤਾਂ ਸਾਡੇ ਨਾਲ ਸਾਂਝੀ ਕਰੋ ਤਾਂ ਕਿ ਅਸੀਂ ਉਸ ਦੇ ਉੱਤੇ ਚਰਚਾ ਕਰ ਸਕੀਏ। Bureau report, Chankata news.